ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਬਹਿਸ ਨਾ ਕਰੋ।
ਫੇਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਕਰਨੇ ਦਾ ਕੀ ਮਤਲਬ ਹੈ?
ਕੀ ਕਰ ਲਓਗੇ?
ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਤੁਸੀਂ ਯਾਰ ਉਹ ਕੁੜੀ ਨੂੰ ਬਦਨਾਮ ਕੀਤਾ ਉਹਦਾ ਫੋਨ ਤੁਸੀਂ
ਕੀ ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਬਹਿਸ ਨਾ ਕਰੋ।
ਫੇਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਕਰਨੇ ਦਾ ਕੀ ਮਤਲਬ ਹੈ?
ਕੀ ਕਰ ਲਓਗੇ?
ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਤੁਸੀਂ ਯਾਰ ਉਹ ਕੁੜੀ ਨੂੰ ਬਦਨਾਮ ਕੀਤਾ ਉਹਦਾ ਫੋਨ ਤੁਸੀਂ
ਕੀ ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਬਹਿਸ ਨਾ ਕਰੋ।
ਫੇਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਕਰਨੇ ਦਾ ਕੀ ਮਤਲਬ ਹੈ?
ਕੀ ਕਰ ਲਓਗੇ?
ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਤੁਸੀਂ ਯਾਰ ਉਹ ਕੁੜੀ ਨੂੰ ਬਦਨਾਮ ਕੀਤਾ ਉਹਦਾ ਫੋਨ ਤੁਸੀਂ
ਕੀ ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਬਹਿਸ ਨਾ ਕਰੋ।
ਫੇਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਕਰਨੇ ਦਾ ਕੀ ਮਤਲਬ ਹੈ?
ਕੀ ਕਰ ਲਓਗੇ?
ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਤੁਸੀਂ ਯਾਰ ਉਹ ਕੁੜੀ ਨੂੰ ਬਦਨਾਮ ਕੀਤਾ ਉਹਦਾ ਫੋਨ ਤੁਸੀਂ
ਕੀ